Pb91news twenty-four ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਜਗੇੜਾ ਨਹਿਰ ਹਾਦਸੇ 'ਚ ਮਾਰੇ ਗਏ ਅੱਠ ਜਣਿਆਂ ਦਾ ਮਾਣਕਵਾਲ ਪਿੰਡ 'ਚ ਅੰਤਿਮ ਸੰਸਕਾਰ, ਪਿੰਡ 'ਚ ਛਾਇਆ ਸੋਗ। ਖੰਨਾ ਦੇ ਜਗੇੜਾ ਨਹਿਰ ਪੁਲ ਹਾਦਸੇ 'ਚ ਜਾਨ ਗੁਆਉਣ ਵਾਲੇ ਮਾਲੇਰਕੋਟਲਾ ਦੇ ਪਿੰਡ ਮਾਣਕਵਾਲ ਦੇ ਅੱਠ ਜਣਿਆਂ ਦਾ ਅੱਜ ਪਿੰਡ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਹਾਦਸੇ ਤੋਂ ਬਾਅਦ ਪਿੰਡ ਵਿੱਚ ਗਮ ਦਾ ਮਾਹੌਲ ਛਾਇਆ ਹੋਇਆ ਹੈ। ਪਰਿਵਾਰਕ ਮੈਂਬਰਾਂ ਦੇ ਰੋ ਰੋ ਕੇ ਬੁਰੇ ਹਾਲ ਹੋ ਗਏ। ਪਿੰਡ ਵਾਸੀਆਂ ਨੇ ਵੀ ਦੁੱਖ ਸਾਂਝਾ ਕਰਦੇ ਹੋਏ ਅੰਤਿਮ ਯਾਤਰਾ ਵਿੱਚ ਹਿੱਸਾ ਲਿਆ। ਇਸ ਮੌਕੇ ਮਾਲੇਰਕੋਟਲਾ ਤੋਂ ਵਿਧਾਇਕ ਡਾਕਟਰ ਜਮੀਲ ਉਲ ਰਹਿਮਾਨ ਵੀ ਪਹੁੰਚੇ। ਉਹਨਾਂ ਨੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਿਆਂ ਕਿਹਾ ਕਿ ਇਹ ਬਹੁਤ ਹੀ ਦੁਖਦਾਇਕ ਅਤੇ ਹਿਲਾ ਕੇ ਰੱਖ ਦੇਣ ਵਾਲੀ ਘਟਨਾ ਹੈ। ਉਹਨਾਂ ਭਰੋਸਾ ਦਿਵਾਇਆ ਕਿ ਪੰਜਾਬ ਸਰਕਾਰ ਵੱਲੋਂ ਪ੍ਰਭਾਵਿਤ ਪਰਿਵਾਰਾਂ ਨੂੰ ਹਰ ਸੰਭਵ ਮਦਦ ਦਿੱਤੀ ਜਾਵੇਗੀ। ਉਲਲੇਖਨੀय ਹੈ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮਾਣਕਵਾਲ ਦੇ ਉਨੱਤੀ ਲੋਕ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਸਨ। ਜਗੇੜਾ ਨੇੜੇ ਪਿਕਅਪ ਵਾਹਨ ਬੇਕਾਬੂ ਹੋ ਕੇ ਨਹਿਰ 'ਚ ਜਾ ਡਿੱਗ ਗਈ ਸੀ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਬੜੀ ਮੰਦਭਾਗੀ ਜ਼ਿਲ੍ਹਾ ਮਲੇਰਕੋਟਲਾ ਚ ਕੀ ਦੇਖਦੇ ਹੋ ਕਿ ਇਹਨਾਂ ਲਈ ਕੋਈ ਮਦਦ ਲਈ ਕੀ?
ਬਿਲਕੁਲ ਜੀ, ਅੱਜ ਮਲੇਰਕੋਟਲਾ ਹਲਕੇ ਦੇ ਪਿੰਡ ਮਾਣਕਵਾਲ ਦੇ ਵਿੱਚ ਦਸ ਵਿਅਕਤੀ ਇੱਕੋ ਸਮੇਂ ਅ, ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਬਹੁਤ ਹੀ ਦੁਖਦਾਈ ਸਮਾਂ ਹੈ ਔਰ ਪਿੰਡ ਦੇ ਔਰ ਸਾਰੇ ਇਲਾਕੇ ਦੇ ਲੋਕ ਜਿਹੜੇ ਹਨ, ਬਹੁਤ ਹੀ ਜ਼ਿਆਦਾ ਸਦਮੇ ਵਿੱਚ ਹਨ। ਮੈਂ ਸਮਝਦਾ ਹਾਂ ਕਿ ਇਹ ਬਹੁਤ ਹੀ ਦੁਖਦਾਈ ਘਟਨਾ ਹੈ। ਇਸ ਮੌਕੇ ਤੇ ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ ਵੱਲੋਂ ਮੈਂ ਉਹਨਾਂ ਸਾਰੇ ਪਰਿਵਾਰਾਂ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਜਿਨ੍ਹਾਂ ਦੇ ਜੀ ਇਸ ਹਾਦਸੇ ਵਿੱਚ ਸਦੀਵੀ ਵਿਛੋੜਾ ਦੇ ਗਏ ਹਨ ਔਰ ਇਹਨਾਂ ਸਾਰੇ ਪਰਿਵਾਰਾਂ ਨਾਲ ਅਸੀਂ ਪੂਰਾ ਇਹਨਾਂ ਦਾ ਸਹਾਰਾ ਲਾਵਾਂਗੇ ਔਰ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕਰਾਂਗੇ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੈਂ ਗੱਲ ਕਰਾਂਗਾ। ਗੱਲ ਕਰਕੇ ਇਹਨਾਂ ਪਰਿਵਾਰਾਂ ਦੀ ਸਹਾਇਤਾ ਲਈ ਜ਼ਰੂਰ ਮਤਲਬ ਵੀ ਉਪਰਾਲੇ ਕਰਾਂਗੇ ਜੀ।
ਕੀ ਨਾਂ ਹੈ?
ਜਰਨੈਲ ਸਿੰਘ।
ਪਿੰਡ ਕਿਹੜਾ?
ਮਾਣਕਵਾਲ।
ਬੜੀ ਦੁਖਦਾਈ ਹਲਕੇ ਚ, ਪੂਰੇ ਮਲੇਰਕੋਟਲਾ ਹਲਕੇ ਚ ਇਹ ਪਿੰਡ ਚ ਸੋਗ ਦੀ ਲਹਿਰ ਹੈ।
ਬਾਬਾ ਹਾਂਜੀ।
ਕੀ ਪਰਿਵਾਰ ਦਾ ਹਾਲਾਤ ਨੇ ਸਰ?
ਪਰਿਵਾਰ ਬਹੁਤ ਗਰੀਬ ਘਰ ਦੇ ਵਿਅਕਤੀ ਸੀ, ਮਤਲਬ ਸਾਰੇ ਤੇ ਡਿਪੈਂਡੈਂਟ ਸੀ ਇਹਨਾਂ ਦੇ ਉੱਪਰ, ਤੇ ਇਹ ਬੜੀ ਦੁਖਦਾਈ ਘਟਨਾ ਹੈ ਤੇ ਸਾਨੂੰ ਸਾਰੇ ਮਹੱਲੇ ਨੂੰ ਤੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਧਾਰਮਿਕ ਜਗ੍ਹਾ ਤੋਂ ਆਏ ਸੀ ਨੈਣਾ ਦੇਵੀ ਤੋਂ, ਰਸਤੇ ਚ ਆਉਂਦੇ ਆਉਂਦੇ ਤੇ ਐਕਸੀਡੈਂਟ ਹੋ ਗਿਆ, ਟੈਂਪੂ ਡਿੱਗ ਪਿਆ ਤੇ ਪੱਚੀ ਤੀਹ ਬੰਦੇ ਸੀ, ਵਿੱਚੋਂ ਦਸ ਬੰਦੇ ਦੀ ਜਾਨਾਂ ਚਲੀ ਗਈਆਂ। ਤੇ ਉਹ ਵੀ ਕੁਦਰਤੀ ਉਹਦੇ ਵਿੱਚ ਕਿੰਨੇ ਤੂਤ ਸੀ, ਤੂਤ ਦੇ ਵਿੱਚ ਸਹਾਰੇ ਨਾਲ ਲੋਕਾਂ ਨੇ ਹੈਲਪ ਤਰ੍ਹਾਂ ਨਿਕਲੇ ਨੇ, ਨਹੀਂ ਤਾਂ ਉਹਨਾਂ ਨੇ ਵੀ ਐਕਸਪਾਇਰ ਹੋ ਜਾਣਾ ਸੀ। ਤੇ ਇਹ ਬੜੇ ਜਿਵੇਂ ਜਰਨੈਲ ਸਿੰਘ ਆ ਸਾਡਾ ਭਤੀਜਾ ਮੇਰਾ, ਤੇ ਉਹ ਸਾਰੇ ਘਰ ਦੀ ਕਮਾਈ ਜਾਂ ਮੋਢੀ ਉਹੀ ਸੀ। ਸਾਰੇ ਜਿਹਦੇ ਜਿੰਨੇ ਵੀ ਬੰਦੇ ਮਰੇ ਨੇ, ਜ਼ਿੰਮੇਵਾਰ ਬੰਦੇ ਮਰੇ ਨੇ, ਉਹਨਾਂ ਦੀ ਸਾਨੂੰ ਸਰਕਾਰ ਕੋਲੇ ਬੇਨਤੀ ਆ ਕਿ ਵੀ ਉਹ ਮਾਲੀ ਮਦਦ ਦੇਣ ਦੀ ਜ਼ਰੂਰ ਕਰਨ, ਕਿਉਂਕਿ ਸਾਰਾ ਸਹਾਰਾ ਇਹਨਾਂ ਦਾ।
ਇੱਕ ਇੱਕ ਗੱਲ ਦੱਸੋ, ਵੀਹ ਪੱਚੀ ਪਿੰਡ ਇਕੱਠੇ ਆ, ਕੀ ਪਿੰਡਾਂ ਵਾਲੇ ਮਿਲ- ਬੰਦੇ ਮਿਲ ਕੇ ਵੀ ਕੋਈ ਪਰਿਵਾਰ ਦੀ ਗੱਲ?
ਹਾਂਜੀ। ਨਹੀਂ ਸਰ, ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੁੰਦਾ ਕਿ ਕੋਈ ਆਪਣੀ ਮਰਜ਼ੀ ਨਾਲ ਕਰਦੇ ਤਾਂ ਵੱਖਰੀ ਗੱਲ ਆ, ਬਟ ਜਿਹਦੀ ਸਰਕਾਰ ਕੋਲੇ ਆਪਣੇ ਪ੍ਰਾਈਮ ਮਿਨਿਸਟਰ ਫੰਡ ਹੁੰਦਾ, ਡੋਨੇਸ਼ਨ ਫੰਡ ਹੁੰਦਾ ਜਾਂ ਸੀਐਮ ਕੋਲ ਹੁੰਦਾ, ਉਹਦੇ ਵਿੱਚ ਦਿੱਤਾ ਜਾ ਸਕਦਾ ਜਿੰਨਾ ਵੀ ਮਰਜ਼ੀ ਦੇ ਦੇਣ, ਜਿਵੇਂ ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਲੱਖ ਦਾ ਇਹਨਾਂ ਨੂੰ ਦੇ ਦੇਣਾ ਚਾਹੀਦਾ ਕਰਦਿਆਂ ਨੂੰ, ਹੈਨਾ? ਕਿਉਂਕਿ ਅਹ, ਇਹ ਮੇਨ ਕਮਾਈ ਦੇ ਸਾਧਨ ਤਾਂ ਇਹੀ ਸੀ ਵਿਚਾਰੇ, ਕਿ ਉਹਨਾਂ ਦਾ ਪਰਿਵਾਰ ਹੀ ਉੱਡ ਗਿਆ, ਸਾਰਾ ਕੁਛ ਹੀ ਖਤਮ ਹੋ ਗਿਆ, ਪਰਿਵਾਰ ਚਲਾਉਣਾ ਬੜਾ ਔਖਾ ਹੈ। ਗਰੀਬ ਘਰ ਦੇ ਬੱਚੇ ਨੇ, ਤੇ ਕੋਈ ਤਕੜੇ ਜ਼ਿਮੀਂਦਾਰ ਤਾਂ ਹੈ ਨਹੀਂ ਵੀ ਜਿਨ੍ਹਾਂ ਕੋਲ ਜ਼ਮੀਨਾਂ ਜਾਂ ਕੋਟਾਂ ਦੀ ਅਹ, ਦੁਕਾਨਾਂ ਨੇ ਜਾਂ ਕੋਈ ਫੈਕਟਰੀ ਆ, ਇਹ ਗੁਜ਼ਾਰਾ ਕਰਦੇ ਜੀ ਆਪਣੇ ਦਿਹਾੜੀ ਦਾ।
ਮੈਂ ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਮਲੇਰਕੋਟਲਾ। ਸਾਨੂੰ ਕੱਲ ਜਦੋਂ ਪਤਾ ਲੱਗਿਆ ਕਿ ਵੀ ਮਾਣਕਵਾਲ ਦੇ ਵਿੱਚ ਇਹ ਘਟਨਾ ਵਾਪਰ ਗਈ, ਤਾਂ ਅਸੀਂ ਫੌਰੀ ਆਪਣਾ ਕੰਮ ਛੱਡ ਕੇ ਅਸੀਂ ਪਿੰਡ ਦੇ ਵਿੱਚ ਪਹੁੰਚੇ। ਅਸੀਂ ਆ ਕੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਅਸੀਂ ਕੱਲ ਵੀ ਸਰਕਾਰ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਇਹ ਗਰੀਬ ਪਰਿਵਾਰ ਨੇ, ਜਿੰਨੇ ਵੀ ਨੇ ਇਹ ਗਰੀਬ ਪਰਿਵਾਰ ਨੇ, ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ, ਪਰ ਮ- ਦੱਸਣਾ ਚਾਹੁੰਦੇ ਆ ਕਿ ਇਹ ਗਰੀਬ ਪਰਿਵਾਰ ਨੇ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ, ਘੱਟੋ ਘੱਟ ਪੱਚੀ ਪੱਚੀ ਲੱਖ ਰੁਪਏ ਇਹਨਾਂ ਨੂੰ ਦਿੱਤਾ ਜਾਵੇ, ਕਿਉਂਕਿ ਜਦ ਹੋਰ ਅਪਰ ਕਾਸਟ ਦੇ ਮਤ ਕੋਈ ਟ੍ਰੈਜੇਡੀ ਘਟਦੀ ਆ ਤਾਂ ਉੱਥੇ ਵੀ ਮਤ ਕਰੋੜਾਂ ਰੁਪਏ ਦਿੱਤਾ ਜਾਂਦਾ। ਇਹ ਗਰੀਬ ਪਰਿਵਾਰਾਂ ਨੂੰ ਵੀ ਮਤ ਘੱਟੋ ਘੱਟ ਪੱਚੀ ਪੱਚੀ ਲੱਖ ਰੁਪਏ ਦਿੱਤਾ ਜਾਵੇ। ਦੂਸਰਾ, ਮੈਂ ਮਤ ਨੈਣਾ ਦੇਵੀ ਕਮੇਟੀ ਨੂੰ ਵੀ ਮੈਂ ਬਾਹ- ਕਹਿਣਾ ਚਾਹਾਂਗਾ ਕਿ ਵੀ ਉਹ ਆਪ ਵੀ ਆਪਣੇ ਫੰਡ ਦੇ ਵਿੱਚੋਂ ਇਹਨਾਂ ਦਾ ਮਤ ਕੁਛ ਨਾ ਕੁਛ ਸਹਿਯੋਗ ਕਰਨ, ਤਾਂ ਕਿ ਜਿਹੜੇ ਇਹਨਾਂ ਜ਼ਖਮਾਂ ਤੇ ਮਤ ਮੱਲਮ ਲਾਈ ਜਾ ਸਕੇ।